ਵੱਡੇ ਦੀ ਭਾਬੀ ਭੰਗੜਾ ਤਾਂ ਸਜਦਾ, ਕੱਚੇ ਵੱਡੇ ਦੀ ਭਾਬੀ। ਤੁਹਾਨੂੰ ਓਰੀਜਨਲ ਕਲਰ ਨਹੀਂ ਪਤਾ ਲੱਗਣਾ ਇਹਦਾ, ਕਲਰ ਤੁਹਾਨੂੰ ਉਦੋਂ ਹੀ ਪਤਾ ਲੱਗੇਗਾ ਜਦੋਂ ਪਾਵਾਂਗੇ, ਠੀਕ ਹੈ ਨਾ। ਤੇ ਇੱਧਰ ਵਿਆਹ ਵਾਲਾ ਮੁੰਡਾ ਤੇ ਇਹ ਟੋਪੀ ਜੀ ਪਾਈ ਰੱਖਦਾ, ਪੱਗ ਪੁੱਗ ਬੰਨ ਲਿਆ ਕਰ। ਠੀਕ ਹੈ, ਚੁੱਲ੍ਹਾ ਹੈ ਰੇੜੇ ਵਾਲਾ, ਇਹ ਚੁੱਲ੍ਹਾ ਨਾਲ ਰਿੜਦਾ। ਇਹ ਲਿਆ ਆਪਾਂ ਮੈਟ ਤੇ ਆਹ ਲਿਆ ਤੇ ਆਹ ਹੁਣ ਹੋਰ ਲੈ ਰਹੇ ਆ। ਹਾਂ, ਆਹ ਸੋਹਣਾ ਮੰਮੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ। ਤੇ ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਹੈ ਵੀ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ, ਵਿਆਹ ਹੁਣ ਹੋਰ ਜ਼ਿਆਦਾ ਨੇੜੇ ਆ ਗਿਆ ਹੈ ਤੇ ਪਰਸੋਂ ਆਪਾਂ ਅਖੰਡ ਪਾਠ ਸਾਹਿਬ ਆਰੰਭ ਕਰਾਉਣਾ ਹੈ ਨਾ, ਤੇ ਆਪਣੇ ਘਰ ਬਾਬਾ ਜੀ ਨੇ ਆਉਣਾ, ਤੇ ਤਾਂ ਕਰਕੇ ਫਿਰ ਹੁਣ ਆਪਾਂ ਤਿਆਰੀਆਂ ਤਿਊਰੀਆਂ ਕਰ ਰਹੇ ਹਾਂ।
ਹਾਂਜੀ।
ਤੇ ਫਿਲਹਾਲ ਤਾਂ ਗੱਲ ਇੱਦਾਂ ਵੀ ਮੈਂ ਤੇ ਡੈਡੀ ਹੁਣ ਚੱਲੇ ਹਾਂ, ਇੱਕ ਦੋ ਜਗ੍ਹਾ ਕਾਰਡ ਵੰਡਣੇ ਸੀ, ਉਹ ਵੰਡ ਕੇ ਆਉਂਦੇ ਹਾਂ।
ਹੂੰ।
ਸਤਿ ਸ਼੍ਰੀ ਅਕਾਲ ਬੁਲਾ ਦਿਆ ਕਰੋ।
ਤੁਸੀਂ ਮੈਨੂੰ ਮੌਕਾ ਨਹੀਂ ਦਿੱਤਾ ਬੋਲਣ ਦਾ।
ਭੁੱਲ ਹੀ ਜਾਂਦੀ ਸਤਿ ਸ਼੍ਰੀ ਅਕਾਲ, ਪਤਾ ਨਹੀਂ ਮੈਂ ਹੀ ਮੌਕਾ ਨਹੀਂ ਦਿੰਦਾ।
ਤੁਸੀਂ ਬੋਲਣ ਨਹੀਂ ਦਿੱਤਾ ਜਾਂ ਬੋਲਣ ਨਹੀਂ ਨਾ ਦਿੱਤਾ।
ਅੱਛਾ ਚੱਲ ਫਿਰ ਸਤਿ,
ਚਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਵੀ।
ਆਹੋ। ਤੇ ਹੁਣ ਗੱਲ ਇੱਦਾਂ ਵੀ ਉਹ ਕਰ ਰਹੇ ਆ ਨਾ, ਆਪਾਂ ਅਖੰਡ ਪਾਠ ਸਾਹਿਬ ਰਖਾਣਾ ਤੇ ਤਾਂ ਕਰਕੇ ਤਿਆਰੀ ਸ਼ਿਆਰੀ ਚੱਲ ਰਹੀ ਹੈ। ਤੇ ਫਿਲਹਾਲ ਮੈਂ ਤੇ ਡੈਡੀ ਹੁਣ ਚੱਲੇ ਹਾਂ ਅਸੀਂ ਕਾਰਡ ਕੂਡ ਵੰਡ ਆਈਏ ਇੱਕ ਦੋ ਥਾਂ 'ਤੇ, ਤੇ ਉਸ ਤੋਂ ਬਾਅਦ ਫਿਰ ਅਸੀਂ ਕੋਟ ਪੈਂਟ ਸਵਾਉਣ ਵਾਸਤੇ ਦੇ ਕੇ ਆਉਣਾ, ਡੈਡੀ ਦਾ ਕੱਪੜਾ ਲਿਆਂਦਾ ਪਿਆ। ਫਿਰ ਉਸ ਤੋਂ ਬਾਅਦ ਮੇਰਾ ਤੇ ਮਨੀ ਦਾ ਕੋਟ ਪੈਂਟ ਦਾ ਕੱਪੜਾ ਲੈ ਕੇ ਆਉਣਾ ਤੇ ਉਹ ਸਵਾਉਣਾ, ਠੀਕ ਹੈ।
ਹੂੰ।
ਤੇ ਬਾਕੀ ਇਹ ਤੇ ਕੱਪੜੇ ਕੁਪੜੇ ਲੈ ਆਏ ਸੀਗੇ ਕੱਲ੍ਹ ਮਨਪ੍ਰੀਤ ਹੋਣੀ, ਉਹ ਤੇ ਤੁਸੀਂ ਹੁਣ ਵਿਆਹ 'ਤੇ ਪਾਏ ਹੀ ਵੇਖੋਗੇ, ਇੱਦਾਂ ਨਹੀਂ ਆਪਾਂ ਵਿਖਾਣੇ ਹੈਗੇ ਕਿ ਵਿਖਾ ਦਈਏ।
ਹੋਰ ਨਹੀਂ ਨਹੀਂ।
ਮੈਂ ਕਹਿੰਦਾ ਵਿਖਾ ਦਿੰਦੇ ਝਲਕ ਥੋੜ੍ਹੀ ਥੋੜ੍ਹੀ। ਮੰਮੀ ਦੇ ਮੰਮੀ ਦੇ ਹੁਣ ਹੁਣੇ ਆਈ ਸੀਗੀ, ਆਪਣੇ ਦਰਜਾਣੀ ਆਈ ਸੀ, ਤੇ ਮੰਮੀ ਦਾ, ਮੰਮੀ ਤੁਸੀਂ ਸਤਿ ਸ੍ਰੀ ਅਕਾਲ ਬੁਲਾ ਦਿਆ ਕਰੋ।
ਤੇਲ।
ਹਾਂ, ਬੁਲਾਉਣ ਲੱਗੀ ਮੈਂ ਮਾੜੀ ਜਿਹੀ ਇੱਧਰ।
ਅੱਛਾ, ਦਹੀਂ ਪਾ ਰਹੇ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੁਣ ਮੰਮੀ ਦਾ ਦਰਜਾਣੀ ਲੈ ਕੇ ਗਈ ਮਾਪ, ਮੈਂ ਹੈ ਨਾ ਮੇਚਾ ਲੈ ਕੇ ਗਈ ਹੈ, ਨੇਚਾ ਆਹੋ ਨਾਪ ਮੇਚਾ।
ਹਾਂ, ਨਾਪ।
ਹੂੰ।
ਰੋਟੀਆਂ ਰੋਟੀਆਂ ਬਣਾ ਰਹੇ ਨੇ ਤੇ ਰੋਟੀ ਰੋਟੀ ਆਪਾਂ ਖਾ ਲਈ ਤੇ ਬਸ ਹੁਣ ਆਪਾਂ ਨਿਕਲੇ, ਲੇਟ ਹੋ ਗਏ ਬਹੁਤ ਜ਼ਿਆਦਾ, ਤਿਆਰ ਸ਼ਿਆਰ ਹੋ ਗਏ ਆ ਉੱਦਾਂ ਮਾੜਾ ਮੋਟਾ। ਤੇ ਉੱਤੇ ਆਪਾਂ ਜਾ ਜਾਂਦੇ ਹਾਂ ਤੇ ਬੀਬੀ ਪਾਪਾ ਹੁਣੀ ਵੀ ਆ ਚੁੱਕੇ ਨੇ ਤੇ ਹੈ ਨਾ, ਤੇ ਉਹ ਆ ਚੁੱਕੇ ਨੇ ਪਹਿਲਾਂ ਹੀ। ਇੱਧਰ ਵੇਖੋ ਬੀਬੀ ਪਾਪਾ ਜੀ ਆ ਚੁੱਕੇ ਨੇ। ਸਤਿ ਸ੍ਰੀ ਅਕਾਲ ਬੁਲਾ ਦਿਓ
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਨੂੰ, ਵੇਖਣ ਵਾਲਿਆਂ ਨੂੰ।
ਵੇਖਣ ਵਾਲੇ ਖਾਲਸਾ ਵਾਹਿਗੁਰੂ ਜੀ।
ਹਾਂ, ਤੇ ਬੀਬੀ ਹੁਣੀ ਆਪਣਾ ਮੇਲ ਆ ਚੁੱਕਾ, ਜਿਹੜਾ ਮੇਨ ਬੰਦੇ ਆਪਣੇ ਆ ਚੁੱਕੇ ਨੇ, ਤੇ ਹੁਣ ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਤੇ ਗੱਲ ਏਦਾਂ ਵੀ ਹੁਣ ਉਹ ਲਿਆਂਦਾ ਸੀ, ਭਾਂਡੇ ਭੁੰਡੇ ਲੈ ਕੇ ਆਏ ਸੀ ਮੰਮੀ ਹੁਣੀ, ਉਹ ਮੈਂ ਤੁਹਾਨੂੰ ਵਿਖਾਨਾ। ਆਹ ਦੇਖੋ, ਇਹ ਤਵੀ ਹੈ, ਇਹ ਲੈ ਕੇ ਆਏ ਨੇ, ਠੀਕ ਹੈ। ਤੇ ਕੜਾਹੀ ਲੈ ਕੇ ਆਏ ਨੇ ਕਿ ਚੁੱਲ੍ਹਾ ਹੈ ਰੇੜੇ ਵਾਲਾ, ਇਹ ਚੁੱਲ੍ਹਾ ਨਾਲ ਰਿੜਦਾ, ਆਹ ਪਹੀਏ ਲੱਗੇ ਇਹਦੇ ਥੱਲੇ। ਇਹ ਘੈਂਟ ਗੱਲਬਾਤ ਲੈ ਕੇ ਆਏ ਨੇ ਬਈ ਇਹ ਤਾਂ। ਤੇ ਜੱਗ ਮੈਂ ਤੁਹਾਨੂੰ ਉਦਣ ਵਿਖਾਇਆ ਸੀਗਾ, ਤੇ ਬਾਕੀ ਬੀਬੀ ਭਾਪੇ ਹੋਣੀ ਇੱਥੇ ਧੁੱਪ ਸੇਕ ਰਹੇ ਨੇ ਰੋਜ਼, ਮੈਨੂੰ ਲੱਗਦਾ ਉੱਪਰ ਧੁੱਪ ਸੇਕਦੇ ਤੁਸੀਂ
ਹਾਂ, ਰੋਜ਼
ਹਾਂ, ਰੋਜ਼ ਹੀ ਰੋਜ਼
ਹੈਂ।
ਰੋਜ਼
ਰਾਤ ਰੋਜ਼ ਦੇਖਦੇ ਆਉਂਦੇ ਬੜਾ ਬਹੁਤ ਆਨੰਦ ਹੈ ਇੱਥੇ ਦਾ।
ਉਹ ਠੰਡ ਦੁਬਾਰਾ ਹੋ ਗਈ ਨਹੀਂ ਪਾਪਾ ਜੀ? ਆਹੋ,
ਸਵੇਰੇ ਆ ਜਾਂਦੇ, ਸ਼ਾਮ ਨੂੰ ਉਤਰਦੇ।
ਸਵੇਰੇ ਆ ਜਾਂਦੇ ਇੱਥੇ, ਸ਼ਾਮ ਨੂੰ ਚਾਰ ਵਜੇ ਚਲੇ ਜਾਂਦੇ ਆ।
ਤਿੱਖੀ ਤੇ ਨਹੀਂ ਲੱਗਦੀ ਧੁੱਪ?
ਹਾਂ, ਖਾਣਾ
ਲੰਗਰ ਵੀ ਇੱਥੇ ਹੀ ਆਉਂਦਾ ਹੈ, ਉੱਪਰ ਹੀ
ਅੱਛਾ, ਲੰਗਰ ਉੱਪਰ ਹੀ ਆਉਂਦਾ?
ਪਾਣੀ ਖਾਣਾ ਪਾਣੀ ਉੱਤੇ ਹੀ।
ਲੰਗਰ ਆਉਂਦਾ ਹੈ ਤੇ ਲੰਗਰ ਆ।
ਅੱਛਾ,
ਮਹਾਰਾਜ ਜੀਵਦੇ ਰਹੇ।
ਚਲੋ ਵਧੀਆ ਵਧੀਆ,
ਮਨਪ੍ਰੀਤ
ਮਨਪ੍ਰੀਤ ਜਿਹੜੀ ਪਕਾ ਕੇ ਖਵਾ ਰਹੀ ਹੈ।
ਠੀਕ।
ਮਨਪ੍ਰੀਤ ਵਿਚਾਰੀ ਦੋ ਟਾਈਮ ਉੱਤੇ ਲਿਆਉਂਦੀ ਏ ਚਾਹ ਪਾਣੀ ਰੋਟੀ ਹੋਰ।
ਅੱਛਾ, ਕੀ ਬਾਤ ਹੈ, ਠੀਕ ਹੈ ਫਿਰ ਤੇ।
ਹਾਂ ਜੀ, ਸਭ ਕੁਝ
ਹਾਂ, ਸੇਵਾ ਕਰ ਰਹੀ ਬਹੁਤ, ਮਹਾਰਾਜ ਉਹਨੂੰ ਤੰਦਰੁਸਤ ਰੱਖੇ
ਰੰਗ ਲਾਏ।
ਹਾਂ, ਤੇ ਵਿਆਹ ਦੀਆਂ ਤਿਆਰੀਆਂ ਫਿਰ
ਤੇ ਪਾਤਸ਼ਾਹ। ਹੋਰ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ।
ਹੈ ਪਾਪਾ ਜੀ?
ਹੋਰ
ਹਾਂ, ਵਿਆਹ ਦੇ ਫੁੱਲ ਤਿਆਰੀ ਹੈ ਜੀ। ਕੋਟ ਪੈਂਟ ਲਿਆਂਦੇ ਨੇ।
ਕੋਟ ਪੈਂਟ ਲੈ ਆਂਦੇ?
ਮਟਰ ਕੱਢ,
ਹੋਰ
ਮੈਂ ਮਟਰ ਕੱਢਣ ਲੱਗੀ ਹੁਣ ਵਿਆਹ ਦੀਆਂ ਤਿਆਰੀਆਂ।
ਹੁਣ ਮਟਰ ਲੱਗਿਆ ਕੱਢਣ ਵਿਆਹ ਵਾਸਤੇ।
ਅੱਛਾ, ਮਟਰ ਕੱਢਣ ਲੱਗੇ ਹੋ, ਠੀਕ ਹੈ ਠੀਕ ਹੈ।
ਪਹਿਲਾਂ ਸ਼ੁਰੂ ਕਰੀਏ ਨਾ ਕੰਮ।
ਹਾਂ ਹਾਂ, ਸਹੀ ਗੱਲ ਹੈ। ਹਲਵਾਈ ਨੂੰ ਹੁਣ ਫੋਨ ਕੀਤਾ, ਹਲਵਾਈ ਨੇ ਵੀ ਆਉਣਾ ਕੱਲ੍ਹ ਨੂੰ।
ਬਸ ਬਸ, ਠੀਕ, ਵਧੀਆ ਹੋ ਗਿਆ।
ਕੱਲ੍ਹ ਨੂੰ ਆਉਣਾ ਹਲਵਾਈ?
ਆਹੋ, ਇੱਕ ਵਾਰੀ ਉਹ ਰਾਸ਼ਨ ਪਾਣੀ ਲਿਖਾ ਦੇਗਾ ਨਾ ਸਾਰਾ, ਤੇ
ਅੱਛਾ,
ਆਹ ਸਮਾਨ ਸਾਰਾ ਖਾ ਦੇਗਾ ਨਾ,
ਫਿਰ ਅਖੰਡ ਪਾਠ ਸਾਹਿਬ ਤੇ ਫਿਰ ਜਿਹੜਾ ਪੂੜੀਆਂ ਤੇ ਛੋਲੇ ਬਣਾਉਣੇ ਨੇ, ਕੜਾਹ ਬਣਾਉਣਾ, ਫਿਰ ਉਹ ਬੰਦਾ ਭੇਜ ਦੇਗਾ ਜਾਂ ਆਪ ਆ ਜਾਏਗਾ।
ਆਪੇ ਤਾਂ ਭੇਜ ਦੇਗਾ ਜਾਂ ਆਪ ਆ ਜਾਏਗਾ।
ਹਾਂ ਹਾਂ, ਤਾਂ ਕਰਕੇ।
ਚਲੋ ਵਧੀਆ।
ਤੇ ਇੱਧਰ ਆਪਾਂ ਰੰਗ ਰੁੰਗ ਇੱਧਰ ਕਰਤਾ ਸੀਗਾ ਕੰਧਾਂ ਨੂੰ, ਤੇ ਹੁਣ ਸੋਹਣੀਆਂ ਲੱਗਦੀਆਂ। ਬਸ ਸਫਾਈ ਕਰਨੀ ਬਾਕੀ। ਅੱਜ ਅਸੀਂ ਥੋੜ੍ਹੇ ਵਿਹਲੇ ਹੋ ਗਏ ਨਾ ਜਾਂ ਕੱਲ੍ਹ ਨੂੰ, ਤੇ ਸਾਰੀ ਛੱਤ ਦੀ ਆਪਾਂ ਸਫਾਈ ਕਰਨੀ ਹੈ, ਬੂਟੇ ਸਾਰੇ ਨਾ ਸੈੱਟ ਕਰਕੇ ਰੱਖਣੇ ਨੇ, ਤੇ ਫਿਰ ਬਾਕੀ ਕੰਮ ਆਪਾਂ ਨਾਲ ਦੀ ਨਾਲ ਨਿਪਟਾਈ ਜਾਣੇ ਨੇ ਤੇ ਤੁਹਾਨੂੰ ਆਪਾਂ ਵਿਖਾਈ ਜਾਣਾ, ਠੀਕ ਹੈ ਜੀ। ਆਹੋ, ਤੇ ਪਰਸੋਂ ਆਪਣੇ ਅਖੰਡ ਪਾਠ ਸਾਹਿਬ ਆਰੰਭ ਕਰਾਉਣੇ, ਠੀਕ ਹੈ ਜੀ। ਤੇ ਹੁਣ ਆਪਾਂ ਕੰਮ ਜਾਈਏ ਫਟਾਫਟ। ਓਕੇ ਜੀ ਮੰਤਰੀ ਜੀ, ਚਲੋ। ਤੇ ਇੱਧਰ ਵਿਆਹ ਵਾਲਾ ਮੁੰਡਾ ਤੇ ਇਹ ਟੋਪੀ ਜੀ ਪਾਈ ਰੱਖਦਾ, ਪੱਗ ਪੁੱਗ ਬੰਨ ਲਿਆ ਕਰ, ਪਰਨਾ ਬੰਨ ਲਿਆ ਕਰ ਯਾਰ।
ਮੰਮੀ, ਇਹ ਪਰਨਾ ਲੱਭੇ ਨਹੀਂ ਯਾਰ।
ਕੀ ਯਾਰ ਤੂੰ ਦੱਸ ਯਾਰ, ਵਿਆਹ ਆ ਗਿਆ ਯਾਰ, ਪਰਨਾ ਬੰਨ ਕੇ ਰੱਖਿਆ ਕਰ। ਹੈਂ,
ਲੱਭਾ ਨੀ, ਪਰਨੇ ਉਹਦੇ ਸਾਹਮਣੇ ਸਾਰੇ ਪਏ ਨੇ।
ਉਹੀ ਤਾਂ ਗੱਲ ਹੈ, ਪਰਨਾ ਬੰਨ ਕੇ ਰੱਖਿਆ ਕਰ ਤੂੰ ਵੀ ਯਾਰ।
ਮੈਨੂੰ ਸਾਹਮਣੇ ਸਾਹਮਣੇ ਮੈਨੂੰ ਦਿਖਦਾ ਨਹੀਂ ਨਾ ਹੈਗਾ।
ਆਹੋ, ਪਰਨਾ ਬੰਨ ਕੇ ਰੱਖਿਆ ਕਰ।
ਤੁਹਾਡਾ ਸਾਹਮਣੇ ਤੇ ਮੇਰੇ ਸਾਹਮਣੇ ਬਹੁਤ ਫਰਕ ਹੈ ਨਾ।
ਵਲੌਗ ਦੇਖਦੇ ਨੇ ਫਿਰ ਸਾਰੇ, ਤੈਨੂੰ ਪਤਾ ਤੇਰੀ ਸਾਲੀਆਂ ਵੀ ਦੇਖਦੀਆਂ ਹੋਣੀਆਂ ਵਲੌਗ ਆ, ਹੈਂ ਠੀਕ ਹੈ, ਘਰ ਵਾਲੇ ਵੀ ਦੇਖਦੀ ਹੋਣੀ, ਠੀਕ ਹੈ ਨਾ? ਆਹੋ। ਹਮੀ ਉਹ ਜਿਹੜੀ ਉਹ ਇੱਕ ਲਿਆਂਦੀ, ਉਹ ਤਵੀ ਹੈ ਜਿਹੜੀ, ਉਹ ਇੱਕ ਤਵੀ ਲਿਆਂਦੀ ਨਾ?
ਹਾਂ,
ਅੱਛਾ, ਉਹ ਕਾਹਦੇ ਵਾਸਤੇ ਹੈ ਤਵੀ ਉਹ?
ਰੋਟੀਆਂ ਨੀ ਪਕਾਣੀ।
ਅੱਛਾ, ਵੱਡੀ ਹੈ ਕਾਫੀ ਹੈ ਨਾ। ਠੀਕ ਹੈ ਠੀਕ। ਹਾਂਜੀ, ਤੇ ਹੁਣ ਅਸੀਂ ਆਏ ਸੀ ਕੋਟ ਪੈਂਟਾਂ ਵਾਲੀ ਦੁਕਾਨ ਤੇ, ਤੇ ਕੋਟ ਪੈਂਟ ਆਪਾਂ ਪਸੰਦ ਕਰ ਲਏ ਨੇ ਆਹ ਵਾਲੇ। ਨਹੀਂ ਨਹੀਂ, ਇਹ ਪਰ ਤੁਹਾਨੂੰ ਓਰੀਜਨਲ ਕਲਰ ਨਹੀਂ ਪਤਾ ਲੱਗਣਾ ਇਹਦਾ, ਕਲਰ ਤੁਹਾਨੂੰ ਉਦੋਂ ਹੀ ਪਤਾ ਲੱਗੇਗਾ ਜਦੋਂ ਪਾਵਾਂਗੇ, ਠੀਕ ਹੈ ਨਾ। ਕੋਟ ਪੈਂਟ ਵਾਲੀ ਦੁਕਾਨ ਹੈ ਇਹ, ਤੇ ਇੱਥੇ ਹੁਣ ਖੜੇ ਆ। ਇਹ ਇਕੱਲੀ ਕੋਟ ਪੈਂਟ ਇਹ ਸੀਂਦੇ ਵੀ ਨੇ, ਰੈਡੀਮੇਡ ਵੀ ਹੈ ਨੇ, ਤੇ ਹਰ ਤਰ੍ਹਾਂ ਦਾ ਇੱਥੇ ਯਾਨੀ ਕਿ ਕੋਟ ਪੈਂਟ ਤੁਹਾਨੂੰ ਸੀਣ ਨੂੰ ਸੀਂਦਾ ਸੀਤਾ ਸਵਾਇਆ ਮਿਲ ਜਾਏਗਾ ਤੇ ਸਵਾ ਵੀ ਸਕਦੇ ਹੋ।
ਗੱਲ ਸੁਣੋ ਰਾਜੇ, ਮੈਂ ਬੁਲਾਨੀ ਆ ਮੁੰਡਿਆਂ ਨੂੰ ਜਿਨ੍ਹਾਂ ਦੇ ਇਹ ਨਾ ਸੀਤੇ ਸਤਾਏ ਹੋਏ ਨੇ। ਇੱਕੋ ਜਿਹਾ ਲਈਏ ਹੈਂ?
ये ले लो फिर, बहुत है भी है, सब हिलता नहीं है। ये बढ़िया है, कलर और कौन सी दे दो।
ਅੱਛਾ ਅੱਛਾ,
ਪਾਣੀ ਦਾ ਸਿਲੈਕਸ਼ਨ।
कितना है?
ਇਹ ਦੋ ਲੈ ਲਈਏ ਹੈ।
ਲੈ ਲਓ। ਹਾਂ, ਲੈ ਲਓ। ਹਾਂਜੀ, ਮੈਟ ਲੈਣ ਆਏ ਸੀਗੇ ਤੇ ਆਹ ਲਿਆ ਘਾਹ ਵਾਲਾ।
ਇਹ ਯਹਾਂ ਸੇ ਦਿਖਾਣਾ ਇੱਕ ਉਹ ਗਾਰੇ ਰੰਗ
ਕਿੱਧਰ ਰੱਖਿਆ ਉਹ? ਇਹ ਇਹਦੇ ਨਾਲ ਦਾ ਆਹ ਦੇਖੋ, ਇਹ ਲਿਆ ਆਪਾਂ ਮੈਟ ਤੇ ਆਹ ਲਿਆ ਤੇ ਆਹ ਹੁਣ ਹੋਰ ਲੈ ਰਹੇ ਆ।
ये देखो, ये चार चार सौ रुपये साढ़े चार सौ का।
ਹਾਂ, ਆਹ ਸੋਹਣਾ ਮੰਮੀ ਆਹ।
ਕਿਹੜਾ? ਹਾਂ, ਚਾਰ ਸੌ ਦਾ।
ਨਹੀਂ, ਚਾਰ ਸੌ ਦਾ ਹੈ, ਇੱਕ ਅੱਧਾ ਲੈ ਲਓ।
ये तीन सौ का और चार सौ का।
ਇੱਕੋ ਜਿਹੇ ਲੈ ਲਓ ਫਿਰ ਸਾਰੇ, ਹੈ ਨਾ?
ਫਿਰ ਇਹ ਹੀ ਲੈ ਲੈ, ਇਹ ਹੀ ਲੈ ਲੈ।
ਚੱਲ ਇਹ ਹੀ ਲੈ ਲਓ।
ਦੋ ਬੜੇ ਨੇ ਨਾ,
ਨਹੀਂ, ਤਾਂ ਕਮਰੇ ਤੇ ਮ- ਵਿਛਾ ਦਾਂਗੇ ਨਾ ਸਾਰਿਆਂ ਨੇ। ਚਾਰ ਲੈ ਲਓ ਨਾ। ਆਹ ਨਹੀਂ ਲਿਆ, ਆਹ ਵਾਲਾ ਨਹੀਂ ਲਿਆ।
दो पीला कपड़ा है, दो सौ चालीस वाला।
ਸਹੀ ਹੈ।
अरे बहुत बढ़िया, ठीक है, नहीं है, बहुत अच्छा है, यून का है।
ਤਿੰਨ ਬੜੇ ਨੇ, ਚਾਰ ਲੈ ਲੈਣੇ ਨਾ।
ਲੈ ਲਓ।
दाने कितने कितने?
ਇੱਕ ਮੇਰੀ ਗੱਲ ਸੁਣਾ, ਲਿਆ ਸੀ ਜਿਹੜਾ ਉਹ ਹਰੇ ਜਿਹੇ ਵਾਲਾ, ਇਹ ਲੈ ਲੈ।
ਇੱਕ ਆਹ ਲਿਆ ਨਾ ਥੱਲੇ ਪੌੜੀਆਂ ਵਾਸਤੇ।
ਉੱਪਰ ਪਏ ਨੇ ਨਾ, ਧੋ ਕੇ ਰੱਖ।
ਨਹੀਂ ਯਾਰ,
ਆ ਥੱਲੇ ਪੌੜੀਆਂ ਤੇ ਵਿਛਾ ਦਾਂਗੇ।
ਇੱਕ ਆਹ ਲਿਆ, ਦੇਖੋ।
बारह लिफाफा वाले।
ਪਹਿਲਾਂ ਗ- ਦਿਖਾ ਤਾਂ ਸਹੀ ਦਾ ਐਸੇ ਤੈਸੇ।
ਕੀ?
अब देखो, एक ये लिए
ਇਹ ਕਿਤਨੇ ਦਾ ਹੈ?
डेढ़ सौ का, एक ये छह सौ वाला है, तीन हो गया तीन सौ वाला, एक ग्रास मैट।
ਅੱਛਾ,
ਬਸ ਠੀਕ ਹੈ।
ਇੱਕ ਉਹ ਵੀ ਹੈ ਯਾਰ ਵਿੱਚ, ਉਹ ਟਿੱਕੀ ਵਾਲੀ।
ਇੱਕ ਉਹ ਵੀ ਆ, ਉਹ ਜਿਹੜੀ ਉਹ ਟਿੱਕੀ ਜੀ।
हाँ, वो भी है। ये एक ग्रास लिखे।
ਹਾਂਜੀ, ਤੇ ਇੱਧਰ ਆਪਣੇ ਹੁਣ ਕਾਰਡ ਕੂਡ ਵੰਡ ਕੇ ਆਏ ਨੇ ਸਾਰੇ ਤੇ ਇਕੱਠੇ ਹੋਏ ਨੇ ਮਹੱਲੇ ਵਾਲੇ, ਵਿਆਹ ਦੇ ਕਾਰਡ ਵੰਡੇ ਨੇ ਤਾਂ ਕਰਕੇ। ਤੇ ਦਿਖਾਨਾ ਤੁਹਾਨੂੰ।
ਮੈਂ ਕਿਹਾ ਗਿੱਧਾ ਪਾਓ ਪਹਿਲਾਂ, ਫਿਰ ਜਾਇਓ ਜੇ।
ਹੋਰ ਹੋਰ ਘੋੜੀਆਂ ਘੋੜੀਆਂ ਗਾਓ, ਵੀਡੀਓ ਬਣਾਉਂਦਾ ਮੈਂ। ਇੱਧਰ ਵੇਖੋ,
ਉਹ ਮਗਰ ਪਾ, ਚਲੋ ਆਵੇ ਲੱਗਾ।
ਉਹ ਤਾਂ ਕੁੜੀ ਬਣਿਆ ਹੋਈ ਸ਼ਿਪਲੀ। ਅੱਛਾ,
ਤੇ ਮੰਮੀ ਨੂੰ ਲੈ ਆਉਣਾ ਸੀ।
ਹਾਂ, ਤਿਆਰੀਆਂ ਚੱਲ ਰਹੀਆਂ ਜ਼ੋਰ ਸ਼ੋਰਾਂ ਦੇ ਫਿਰ।
ਹੋਰ ਯਾਰ।
ਚਾਹਾਂ ਉਬਲ ਗਈਆਂ ਪਈਆਂ ਦੇਖੋ।
ਮੈਂ ਲੈ ਕੇ ਆਈ ਅੰਦਰ ਸੇ ਮਿੱਠੀਆਂ।
ਚੱਲ
ਨੱਚੇ ਮੁੰਡੇ ਦੀ ਮਾਂ ਭੰਗੜਾ ਤਾਂ ਨੱਚੇ ਮੁੰਡੇ ਦੀ ਮਾਂ ਭੰਗੜਾ ਤਾਂ
ਨੰਨੂ ਆ ਜਾ ਓਏ, ਨੰਨੂ ਆ ਜਾ, ਅੱਗੇ ਚੱਲ, ਅੱਗੇ ਅੱਗੇ ਚੱਲ, ਅੱਗੇ ਪੁੱਤ ਅੱਗੇ। ਗਾਓ ਕੋਈ ਕੋਈ ਗਾਓ ਕੋਈ ਗਾਣਾ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਲਿਆਂਦੀ ਲਾਚੀ, ਭੰਗੜਾ ਤਾਂ ਸੱਜਦਾ। ਨੱਚੇ ਮੁੰਡੇ ਦੀ ਮਾਸੀ ਭੰਗੜਾ ਨੱਚੇ ਮੁੰਡੇ ਦੀ ਮਾਸੀ ਭੰਗੜਾ ਨੱਚੇ
<laughs>
ਨੱਚੇ ਮੁੰਡੇ ਦੀ ਚਾਚੀ ਭੰਗੜਾ ਤਾਂ ਸੱਜਦਾ। ਚਾਚੀ ਅੰਦਰ ਵੜਨ ਪੈ ਗਈ।
ਭਾਬੀ ਵੀ ਨੱਚੇ, ਭਾਬੀ ਵੀ, ਮੁੰਡੇ ਵੀ।
ਬਾਰੀ ਬਰਸੀ ਖੱਟਣ ਗਈ ਸੀ, ਖੱਟ ਕੇ ਲਿਆਂਦੀ ਚਾਬੀ। ਤਾਂ ਦਾ ਨੱਚੇ ਮੁੰਡੇ ਦੀ ਭਾਬੀ। ਆਇਆ ਭਾਬੀ ਦੀ, ਆਇਆ ਮੁੰਡੇ ਦੀ ਭਾਬੀ। ਚਲੋ ਚਾਚੀ, ਪਹਿਲਾਂ ਚਾਚੀ ਤੇ ਨੱਚੋ। ਭੰਗੜਾ ਤਾਂ ਸਜਦਾ। ਗਾਓ ਤੇ ਸਹੀ, ਗਾਓ।
ਆਦਮੀ ਲੱਤ ਦੀ
ਟੱਲੀ ਵਾਲਾ ਬਾਬਾ, ਟੱਲੀ ਵਾਲਾ।
ਟੱਲੀ ਵਾਲਾ ਨਹੀਂ, ਟਾਲੀ ਵਾਲਾ।
ਨਹੀਂ, ਖੁੱਲੇ ਵਾਲਾ ਬਾਬਾ।
ਅੱਜ
ਕਹਿੰਦੇ ਗੁਰਲੇ ਵਾਲੇ।
ਗਰਾਈਆਂ ਨੇ ਅੱਜ ਘਰ ਬਾਬਲ ਦੇ
ਗਾਓ ਗਾਓ ਗਾਓ, ਨੱਚ ਆਪੇ ਹੀ ਲੈਣਾ ਉਹਨਾਂ ਨੇ।
ਬਾਬਲ ਦੇ
ਤੂੰ ਤੇ ਉੱਠ, ਇਹ ਤੇ ਨਹੀਂ ਬੋਲੀ। ਇਹਨੂੰ ਇਹਨਾਂ ਬੋਲੀਆਂ ਹੁੰਦੀਆਂ।
ਝੂਠ ਕਹਿੰਦੇ ਆ ਇੰਨਾ, ਉਹ ਤੇਰੀ ਇੰਨਾ ਝੂਠ, ਝੂਠ ਤੇ ਇੰਨਾ ਕੋਈ ਵੀ ਨਹੀਂ ਦੱਸ।
ਚੱਲ ਬੇਬੀ ਉੱਠ ਤੇ ਬੇਬੀ, ਥੋੜਾ ਜਿਹਾ ਨੱਚ ਲੈ ਬੇਬੀ, ਥੋੜਾ ਜਿਹਾ ਨੱਚ, ਉੱਠ
ਆਜੋ ਆਜੋ ਆਜੋ।
ਹੁਣ ਨੱਚਣਾ ਪੂਰਾ ਪਤਾ।
ਹਾਂ ਹਾਂ, ਚੱਲ ਮੁਸਕਾਨ।
ਦੀਦੀ ਪਾ। ਆਵੀਂ ਬਾਬਾ ਨਾਨਕ।
ਨਾਨਕਾ ਜਾਵੀਂ ਬਾਬਾ ਨਾਨਕਾ, ਗਈਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਗਈਆਂ ਲੱਗੋ ਤਾਂ ਸਹੀ।
ਇਹ ਲੱਤ ਨਹੀਂ ਹਿੱਲਦੀ।
ਇਹ ਆ ਮੈਨੂੰ ਨੱਚ ਲੈਂਦੀ ਆ।
ਆਜੋ ਆਜੋ।
ਮਾਰਦਾ
ਲੱਤ ਨਹੀਂ ਹਿਲਦੀ ਮੇਰੀ। ਮੈਂ ਤਾਂ ਇੰਨਾ ਕੁ ਹਿਲ ਸਕਦੀ ਹਾਂ, ਲੱਤ ਨਹੀਂ ਹਿਲਦੀ।
ਚਲੋ ਜੀ, ਪਾਓ ਫੇਰਾ ਕਰ ਜਾ ਇੱਕ ਵਾਰ।
ਪਾ ਲਓ ਦੀਦੀ, ਪਾ ਬੋਲ।
ਪਾ ਤੂੰ ਬੋਲੀ
ਸਾਰੇ
ਮੇਰੇ ਮਾਪਿਆਂ ਨੇ ਪਾਏ, ਸਾਰੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀ ਤੇ ਕਰਦਾ ਜਦੋਂ ਲੜਦਾ ਤੇ ਗਾਵੇ ਗਾਵੇ ਕਰਦਾ, ਜਦੋਂ ਲੜਦਾ ਤੇ ਗਾਵੇ ਗਾਵੇ ਕਰਦਾ।
ਐਸੇ ਹੀ
ਅੱਜ ਨਹੀਂ ਕਰਨਾ। ਬੋਲ ਰਹੀ ਹੈ, ਬੋਲੀਆਂ ਬਹੁਤ ਹੁੰਦੀਆਂ ਹੁੰਦੀਆਂ।
ਪਾਓ, ਭੁੱਲ ਗਏ ਕੋਈ ਵਧੀਆ ਜਿਹਾ ਗਾਣਾ। ਇਹ ਵਲੌਗ ਬਣਨਾ ਤੁਹਾਡਾ।
ਖਿੱਚ ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ, ਖਿੱਚ ਮੁੰਡੇ ਆਵੇ ਮੇਰੀ, ਖਿੱਚ ਮੁੰਡੇ। ਚੱਲ ਮੁੰਡੇ ਦੀ ਭਾਬੀ ਹੁਣ ਲਾ ਗੇੜਾ ਮੜਾ ਦੇ ਗੇੜਾ। ਆ ਇੰਨੀਆਂ ਆ ਕੀ ਚੱਕੀ ਫਿਰਦੀ ਮੁੰਡੇ ਦੀ ਭਾਬੀ। ਮਨਪ੍ਰੀਤ ਐ ਕਰੀ, ਇੱਕ ਫੋਟੋ ਖਿੱਚਣੀ ਅੱਧੀ ਅੱਧੀ ਰਹੀ ਅੱਧੀ ਉਹ ਅੱਧੀ ਰਹਿ ਅੱਧੀ ਅੱਧੀ ਰਹੋ ਸਾਰੇ। ਇੱਕ ਮਿੰਟ
ਬਾਰੀ ਬਾਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੀ
ਮਨਪ੍ਰੀਤ ਇੱਧਰ ਦੇਖੀ, ਮਨਪ੍ਰੀਤ ਇੱਧਰ ਦੇਖੀ।
ਭੰਗੜਾ ਤਾਂ ਸੱਚ
ਮੁੰਡੇ ਦੀ ਭਾਬੀ ਭੰਗੜਾ ਤਾਂ ਸਜਦਾ, ਨੱਚੇ ਮੁੰਡੇ ਦੀ ਭਾਬੀ ਭੰਗੜਾ ਤਾਂ ਸਜਦਾ। ਸ਼ਗਨ ਹੋ ਗਿਆ, ਚਲੋ।
ਆ ਕੁਰਸੀਆਂ ਲਿਆਂਦੀ, ਚੱਲ ਮੈਂ ਦੂੰ ਇਹ ਬਹੁਤ ਬਹੁਤ ਵਧਾਈਆਂ ਤੇ ਮੈਂ ਸੰਨੀ ਕਰਦੀ ਮੈਂ ਆਸ਼ੀਰਵਾਦ ਆ, ਨੱਚੋ ਬਾਈ, ਨੱਚ ਕੇ ਜਾਓ।
ਹੋਰ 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 ਕੀ।
ਮੈਂ ਕੁਰਸੀ ਆ ਗਈ, ਇੱਕ ਹੋਰ ਸੀ ਕੁਰਸੀ, ਉਹ ਵੀ ਲਾ ਲਿਆਉਣੀ ਮੁਸਕਾਨ, ਹੋਰ ਵੀ ਕੁਰਸੀ ਲਾ ਲਿਆਉਣੀ।
ਆਈ ਇੱਕ ਹੈਗਾ
ਕੀ ਫਿਰ ਕੀ ਚੱਕ ਲਿਆ।
ਹਾਂਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ
Good
ਬੋਲੋ ਜੋਦੀ, ਗੁੱਡ ਮਾਰਨਿੰਗ।
good morning.
ਕਾਕਾ ਸਾਡਾ ਸਵੇਰੇ ਸਵੇਰੇ ਉੱਠਿਆ ਏ।
ਚਲੋ ਚਲੋ ਤਿਆਰ ਹੋਈਏ, ਟਾਈਮ ਬਹੁਤ ਹੋ ਗਿਆ ਹੈ।
ਇੱਧਰ ਦੇਖੋ, ਚਲੋ ਚਲੋ,
ਅੱਜ ਛੁੱਟੀ, ਅੱਜ ਤੇ ਛੁੱਟੀ,
ਛੇਤੀ ਕਰਨ ਨੇ।
ਨੈਕਸਟ ਡੇ
ਮੰਮੀ, ਤੁਸੀਂ ਪਹਿਲਾਂ ਹੀ ਕਿਉਂ ਬੋਲਦੇ?
ਅੱਜ ਛੁੱਟੀ ਏ,
ਛੁੱਟੀ ਹੈ।
ਅੱਜ ਕਿਹੜੀ ਛੁੱਟੀ ਏ?
ਅੱਜ ਸੰਡੇ ਹੈ,
ਉੱਲੂ ਬਣਾਇਆ ਬੜਾ ਮਜ਼ਾ ਆਇਆ, ਉੱਲੂ ਬਣਾਇਆ ਬੜਾ ਮਜ਼ਾ ਆਇਆ।
ਬੜਾ ਮਜ਼ਾ ਆਇਆ। ਸੌ ਗਈ ਸੀ ਫੇਰ, ਸੌਣ ਲੱਗੀ ਸੀ ਰਜਾਈ ਲੈ ਕੇ।
ਅੱਜ ਛੁੱਟੀ।
ਚਲੋ ਸ਼ੂਰ।
ਹਾਂਜੀ, ਤੇ ਇੱਧਰ ਦੇਖੋ ਤੁਸੀਂ ਕਾਕੇ ਸਾਡੇ ਦੀ ਰਸੋਈ ਦੇਖੋ ਤੁਸੀਂ, ਇੱਧਰ ਦੇਖੋ, ਇਹ ਰਸੋਈ ਬਣਾਈ ਏ ਨੰਨੂ ਨੇ।
ਚਲੋ ਬੇਬੀ, ਚਲੋ ਬੇਬੀ, ਚਲੋ ਬੇਬੀ। ਇੱਕ ਤੇ ਲੜਾਈਆਂ ਬੜਾ ਕਰਦਾ ਵਾ।
ਇੱਧਰ ਦੇਖਿਓ ਹੈ ਨਾ, ਆਹ ਦੇਖੋ ਕਿੰਨੀ ਸੋਹਣੀ ਯਾਰ ਰਸੋਈ ਬਣਾਈ। ਨਹੀਂ ਮਨਪ੍ਰੀਤ?
ਹੂੰ ਹੋਰ ਕੀ।
ਕਾਕੇ ਦੇ ਸਾਡੇ ਦੇ ਕੰਮ ਦੇਖ ਲਓ ਤੁਸੀਂ।
ਉਹ ਵਿਖਾ ਭਾਂਡਿਆਂ ਵਾਲੀ, ਭਾਂਡਿਆਂ ਵਾਲੀ ਟੋਕਰੀ ਵੀ
ਹੈ ਤਾਂ ਤੁਹਾਨੂੰ ਇੱਕ ਹੋਰ ਚੀਜ਼ ਹੈ ਆਹੋ ਦਿਖਾਈ ਮੈਂ, ਇੱਕ ਚੀਜ਼ ਹੋਰ ਦਿਖਾਣਾ, ਦੇਖਿਓ।
ਇਹ ਵਿੱਚੋਂ ਵਿੱਚੋਂ ਦਿਖਾਓ ਖੋਲ ਕੇ ਐਵਰਾ ਕਰਕੇ ਸਾਰੇ
ਆਏ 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 ਆਏ, ਓਏ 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 ਓਏ, ਦੇਖਿਓ ਜਰਾ,
ਇਹ ਉੱਥੋਂ ਕਾਨਾ ਲੈ ਕੇ ਆਈ ਏ
ਲੈਣੇਗਾ ਉਹਨਾਂ ਵਿੱਚ
ਇਹ ਆ ਦੇਖੋ, ਇਹ ਉੱਧਰ ਦੇਖੋ ਤੁਸੀਂ, ਓਹੋ,
ਵਿਚਾਰੇ
ਲੈਣੇਗਾ।
ਕਾਨੇ ਦੇ ਕੱਪੜੇ ਨੇ।
ਇੱਧਰ ਦੇਖਿਓ, ਦੇਖੋ ਕਿੰਨਾ ਸੋਹਣਾ ਸਜਾਇਆ ਪਿਆ ਕਾਨਾ ਜੀ ਦਾ ਘਰ।
ਉਹ ਕਾਨਾ ਉਹ ਪਿਆ, ਉਹ
ਨਹੀਂ ਲੜੀ
ਤੇ ਇਹਨੇ ਕਾਨਾ ਜੀ ਉਹ ਰੱਖਿਆ, ਉਹ ਦੇਖੋ
ਵੇਖਾ
ਵੀ ਲਾਏ ਨੇ ਸਾਈਡ।
ਨਹੀਂ ਨਹੀਂ, ਆਹ ਰੱਖੇ ਕੰਨ, ਆਹ ਦੇਖੋ, ਆਹ ਰੇ ਕੰਨ।
ਐਸਾ ਮੁਸਕਾਨ
ਗਰਮ ਕੱਪੜੇ ਪਾ ਕੇ ਸਵਾਇਆ।
ਗਰਮ ਕੱਪੜੇ ਪਾ ਕੇ ਘਰ ਬਣਾਇਆ ਹੋਇਆ, ਦੇਖੋ।
ਤੇ ਇਹ ਕੱਪੜੇ ਨੇ ਕਾਨੇ ਦੇ, ਵਿਖਾਈ ਕੱਢ ਕੇ, ਕੱਢ ਕੇ ਵਿਖਾ ਨੂੰ ਕਾਨੇ ਦੇ
ਇਹ ਕੱਪੜੇ ਨੇ ਇਹ ਵਾਲੇ।
ਸਾਰੇ।
ਕੱਪੜੇ।
ਹੋਰ ਕੀ, ਦੇਖੋ ਕਿੰਨੇ ਕੱਪੜੇ ਕਾਨਾ ਜੀ ਦੇ ਇਕੱਠੇ ਕਰੀ ਫਿਰਨ।
ਐ ਮੈਂ ਮੁਸਕਾਨ ਐ ਮੈਂ ਲਾਈ ਸੀ ਐ ਮਾਨਿਆ ਤੋਂ।
ਵਾਹ ਜੀ ਵਾਹ।
ਇਹ ਕਾਨੇ ਦੇ ਕੱਪੜੇ ਨੇ, ਕਾਨੇ ਦੇ ਵਿਖਾ। ਮਾਲਾ ਪਾਈ ਕਾਨੇ ਦੇ ਨੰਨੂ?
ਆ ਦੇਖੋ,
ਨਾ, ਮਾਲਾ ਲਿਆਉਣੀ ਖਰੇ।
ਨਹੀਂ ਹੈਗੀ।
ਆ ਸਾਰੇ ਕਾਨਾ ਜੀ ਦੇ ਕੱਪੜੇ ਬਣੇ ਹੋਏ ਨੇ।
ਹੈਗੀ ਮਾਲਾ?
ਆ ਦੇਖੋ, ਇਹ ਕਿੰਨੇ ਸੋਹਣੇ ਬਣਾਏ ਪਏ ਨੇ।
ਇਹ ਉੱਥੇ ਚੰਡੀਗੜ੍ਹ ਗਈ ਸੀ ਵੀ ਰੱਜੀ ਮਾਸੀ ਕੋਲ ਤੇ ਦਾਦੀ ਕੋਲ, ਉੱਥੇ ਰੱਜੀ ਦਾਦੀ ਇਹਦੀ, ਤੇ ਉਹਦੇ ਕੋਲ ਲੈ ਕੇ ਆਈ ਏ।
ਹਾਂ ਹਾਂ,
ਹਾਂ,
ਇਹ ਕਿੰਨੇ ਸੋਹਣੇ ਨੇ ਯਾਰ। ਨੰਨੂ, ਆਹ ਕੀ ਨੰਨੂ, ਇਹ ਕਿੱਥੇ ਲੱਗਦੇ ਆ?
ਐ ਉਹਨਾਂ ਦੀ ਪੱਗ
ਕਿੱਥੇ ਕਿੱਥੇ ਲੱਗਦੇ ਆ?
ਕਾਨੇ ਦਾ ਹੀ ਸਮਾਨ।
ਐ ਉਹਨਾਂ ਦੀ ਪਗੜੀ ਚ।
ਪਗੜੀ ਚ ਨੇ, ਹਾਂ, ਕਾਨੇ ਦੀ ਪਗੜੀ ਚ ਲੱਗਦੇ ਨੇ ਉੱਪਰ ਸਟicker।
ਪਗੜੀ 'ਚ। ਅੱਛਾ ਅੱਛਾ, ਠੀਕ ਹੈ।
ਕਾਨਾ ਦਿਸਦਾ ਹੀ ਨਹੀਂ ਪਿਆ। ਖਾ ਹਾਂ, ਵੇਖੀ ਲੜੀਆਂ ਲੁੜੀਆਂ ਲਾਈ।
ਇਹ ਆਹ ਦੇਖੋ, ਆਹ ਦੇਖੋ। ਹਾਂਜੀ, ਤੇ ਹੁਣ ਬਸ ਇਸ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਉਦੋਂ ਤੱਕ ਲਈ ਬਣੇ ਰਹੋ ਸਾਡੇ ਵਲੌਗ ਦੇ ਨਾਲ, ਕਿਉਂਕਿ ਹੁਣ ਨਵੇਂ ਨਵੇਂ ਤੁਹਾਨੂੰ ਪਤਾ ਵੀ ਲਾਈਟਾਂ ਲੂਟਾਂ ਲੱਗਣੀਆਂ, ਤਿਆਰੀਆਂ ਕਰਨੀਆਂ ਅਸੀਂ ਤੇ ਬਹੁਤ ਜ਼ਿਆਦਾ ਕੰਮ ਨੇ, ਤੇ ਤੁਹਾਨੂੰ ਆਪਾਂ ਨਾਲ ਨਾਲ ਦਿਖਾਈ ਜਾਂਦੇ ਹਾਂ। ਤੇ ਬਸ ਹੁਣ ਅਗਲੇ ਵਲੌਗ ਦੇ ਵਿੱਚ ਯਾਨੀ ਕਿ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੇਗਾ। ਬਣੇ ਰਹੋ ਸਾਡੇ ਚੈਨਲ ਦੇ ਨਾਲ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਕਰ ਦਿਓ ਸਬਸਕ੍ਰਾਈਬ। ਠੀਕ ਹੈ ਜੀ, ਆਪਣਾ ਖਿਆਲ ਰੱਖੋ, ਸਤਿ ਸ਼੍ਰੀ ਅਕਾਲ ਜੀ।